ਆਪਾਂ ਵੱਢਾਂਗੇ, ਵੱਢ ਕੇ ਪਾਣੀ 'ਚ ਚੰਗੇ ਤਰੀਕੇ ਨਾਲ ਧੋਵਾਂਗੇ। ਤੁਹਾਨੂੰ ਵੀਡੀਓ 'ਚ ਸਾਰਾ ਦੱਸਾਂਗੇ ਕਿ ਕਿਵੇਂ ਆਪਾਂ ਇਹ ਵੱਢ ਕੇ ਤੇ ਧੋ ਕੇ ਤੇ ਫਿਰ ਚੰਗੀ ਤਰ੍ਹਾਂ ਦੇਖੋ ਇੱਦਾਂ ਇਹਨੂੰ ਵੱਢਣਾ। ਅਚਾਰ ਖਾ ਕੇ ਟਰਾਈ ਕਰਕੇ ਦੇਖੋ ਇੱਕ ਵਾਰ, ਜਿਹੜੇ ਲੋਕ ਨਹੀਂ ਖਾਂਦੇ ਨਾ ਅਚਾਰ, ਖਾ ਕੇ ਦੇਖਿਓ, ਪਤਾ ਲੱਗੂਗਾ ਕਿ ਕੀ ਚੀਜ਼ ਹੈ ਇਹ। ਲਓ ਜੀ, ਅਚਾਰ ਆਪਣਾ ਵੱਢਿਆ ਗਿਆ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋਣਾ ਏ। ਭਾਂਡਾ ਲੈ ਆਓ। ਆਹ ਦੇਖੋ, ਲਾਗੋ ਦਿਖਾ ਲਾਗੋ। ਆਹ ਦੇਖੋ ਜੀ, ਪੂਰਾ ਮੂਲੀ ਵਾਂਗੂ ਆ, ਜਿਵੇਂ ਮੂਲੀ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਦੀ ਰਹਿੰਦੀ ਆ ਸ਼ੂਗਰ, ਜਾਂ ਜਿਨ੍ਹਾਂ ਦਾ ਯੂਰੀਆ ਵੱਧ ਜਾਂਦਾ ਏ, ਉਹਨਾਂ ਵਾਸਤੇ ਬਹੁਤ ਵਧੀਆ ਏ। ਜ਼ਰੂਰ ਇਸਦਾ ਅਚਾਰ ਬਣਾ ਕੇ ਖਾਓ ਸਿਆਲ ਵਿੱਚ ਤੇ ਫਿਰ ਤੁਹਾਡੇ ਸਰੀਰ ਵਧੀਆ ਰਹਿਣਗੇ। ਆਹ ਦੇਖੋ, ਐ ਇਹਨੂੰ ਸਾਫ਼ ਕਰ ਲਓ। ਜੀ ਇਹਨੂੰ ਹੁਣ ਛਿੱਲ ਲੈਣਾ, ਜਿੱਦਾਂ ਮੂਲੀ ਛਿੱਲੀ ਦੀ ਆ, ਇੱਦਾਂ ਦਾ ਡੱਕਰੇ ਕਰ ਲੈਣੇ ਆ। ਤੇ ਉਸ ਤੋਂ ਬਾਅਦ ਫਿਰ ਇਹਨੂੰ ਤੜਕਾ ਲਾਵਾਂਗੇ, ਤੜਕਾ ਕੇ ਫਿਰ ਡੱਬੇ ਵਿੱਚ ਪਾ ਦਾਂਗੇ ਤੇ ਅਚਾਰ ਇਹਦਾ ਬਣ ਜੂਗਾ। ਬਹੁਤ ਤਾਕਤਵਰ ਅਚਾਰ ਬਣਦਾ ਏ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕਿਵੇਂ ਇਹਨੂੰ ਛਿੱਲ ਕੇ ਤੇ ਕਿਵੇਂ ਇਹਦਾ ਅਚਾਰ ਬਣਨਾ। ਲਓ ਜੀ ਦੋਸਤੋ, ਤੇਲ ਹੋ ਗਿਆ ਸਾਡਾ ਗਰਮ ਤੇ ਹੁਣ ਪਾਉਣ ਲੱਗੇ ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਆਪਾਂ ਫਰਾਈ। ਤੇ ਵਿੱਚ ਪਾਵਾਂਗੇ ਹਲਦੀ, ਮਿਰਚ, ਥੋੜ੍ਹੀ ਪਾ ਦੇ ਮਿਰਚ।
ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਨਮਕ। ਇਹਨੂੰ ਚੰਗੀ ਤਰ੍ਹਾਂ ਹੁਣ ਕਰਾਂਗੇ ਆਪਾਂ ਮਿਕਸ, ਤਾਂ ਕਿ ਜਿਹੜਾ ਅਚਾਰ ਵਧੀਆ ਤੇ ਟੇਸਟੀ ਬਣ ਸਕੇ। ਤੇ ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ, ਜੇ ਵਧੀਆ ਲੱਗਦੀ ਹੈ ਤੇ।
ਜਵੈਣ ਵੀ ਦੇ ਦਿਓ ਮੰਮਾ ਥੋੜੀ।
ਦੇਖੋ, ਥੋੜ੍ਹੀ ਜਵੈਣ ਪਾਵਾਂਗੇ ਵਿੱਚ ਤੇ ਜਦੋਂ ਪੂਰਾ ਹੋ ਜਾਏਗਾ ਫਰਾਈ, ਤੁਹਾਨੂੰ ਦੱਸਾਂਗੇ ਕਿਵੇਂ। ਉਹ ਜੀ ਸਾਡਾ ਅਚਾਰ ਬਣ ਕੇ ਹੋ ਗਿਆ ਰੈਡੀ ਤੇ ਹੁਣ ਡੱਬੇ 'ਚ ਆਪਾਂ ਪਾਉਣ ਲੱਗੇ ਹਾਂ। ਇਹ ਸਵਾਂਜਣਾ ਵਿੱਚ ਆਪਾਂ ਮਿਰਚਾਂ ਪਾਤੀਆਂ, ਮਿਕਸ ਕਰਤਾ ਅਚਾਰ ਤੇ ਬਹੁਤ ਹੀ ਟੇਸਟੀ ਬਣਿਆ, ਖਾ ਕੇ ਆਪਾਂ ਚੈੱਕ ਕੀਤਾ ਸੀਗਾ। ਤੇ ਤੁਸੀਂ ਜ਼ਰੂਰ ਘਰੇ ਸੁਹਾਂਜਣਾ ਦਾ ਅਚਾਰ ਬਣਾਇਓ ਤੇ ਖਾਇਓ, ਇਹ ਬਹੁਤ ਵਧੀਆ ਹੁੰਦਾ ਸਿਹਤ ਵਾਸਤੇ ਤੇ ਬਹੁਤ ਹੀ ਟੇਸਟੀ ਬਣਦਾ ਏ। ਸਾਡਾ ਤਾਂ ਹੋ ਗਿਆ ਡੱਬਾ ਰੈਡੀ ਤੇ ਆਪਣਾ ਤਾਂ ਮਹੀਨਾ ਦੋ ਮਹੀਨਾ ਲੰਘ ਜਾਣੇ ਵਧੀਆ। ਤੇ ਤੁਸੀਂ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਵੀ ਸਪੋਰਟ ਕਰਿਓ। ਫਿਰ ਆਪਾਂ ਵੀਡੀਓ ਲੈ ਕੇ ਜਲਦੀ ਤੋਂ ਜਲਦੀ ਆਵਾਂਗੇ ਤੇ ਦੱਸਾਂਗੇ ਤੁਹਾਨੂੰ, ਇੱਕ ਫਾੜੀ ਚੈੱਕ ਕਰਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਚੰਗਾ ਜੀ।